ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਆ। ਕਿੰਨਾ ਸਿਦਕ ਹੋਵੇਗਾ ਗੁਰੂ ਦੇ ਉੱਪਰ। ਕਹਿੰਦੇ, ਜੇ ਸੁਖ ਦੇਹ ਤਾਂ ਤੁਝੈ ਆਰਾਧੀ, ਦੁਖ ਭੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ। ਜੇ ਭੁੱਖ ਦੇਤੀ ਨਾ, ਮੈਂ ਫਿਰ ਵੀ ਰੱਜਿਆ ਰਵਾਂਗਾ। ਦੁੱਖ ਵਿੱਚ ਸੂਖ ਮਨਾਈ, ਦੁੱਖ ਦੇ ਵਿੱਚ ਸੁੱਖ ਕੌਣ ਮਨਾਉਂਦਾ ਗਾ? ਅਸੀਂ ਦੁੱਖ ਦੇ ਵਿੱਚ ਸ਼ੰਕਾ ਕਰਦੇ ਹਾਂ ਮਾਲਕ ਦੇ ਉੱਪਰ, ਪਰਮਾਤਮਾ ਨੇ ਸਾਡੇ ਨਾਲ ਮਾੜਾ ਕੀਤਾ, ਪਰਮਾਤਮਾ ਨੇ ਸਾਡਾ ਚੰਗਾ ਨਹੀਂ ਕੀਤਾ। ਪਰ ਗੁਰੂ ਸਾਹਿਬ ਜੀ ਦੀ ਬਾਣੀ ਕਹਿੰਦੀ, ਲੱਗਿਆ ਰਹਿ ਮਾਲਕ ਦੇ ਨਾਮ ਨਾਲ, ਸਿਮਰਨ ਦੇ ਨਾਲ ਜੁੜਿਆ ਰਹਿ, ਕਿਉਂਕਿ ਉਹ ਮਾਲਕ ਦੇ ਘਰ ਦੇਰ ਜ਼ਰੂਰ ਹੈ, ਪਰ ਮਾਲਕ ਦੇ ਘਰ ਅੰਧੇਰ ਨਹੀਂ। ਬੜੀਆਂ ਪਿਆਰੀਆਂ ਲਾਈਨਾਂ ਲਿਖੀਆਂ ਨੇ ਕਿਸੇ ਲੇਖਕ ਨੇ। ਕਹਿੰਦੇ, ਭਾਈ ਮਾਲਕ ਦੇ ਹੁਕਮ ਤੇ ਸ਼ੰਕਾ ਥੋੜ੍ਹੋ ਕਰੀਦਾ। ਜਿਹੜਾ ਮਾਲਕ ਆ ਨਾ, ਉਹਦੇ ਹੁਕਮ ਦੇ ਉੱਪਰ ਸ਼ੰਕਾ ਨਹੀਂ ਕਰੀਦਾ, ਉਹਦੀ ਰਜ਼ਾ ਦੇ ਵਿੱਚ ਚੱਲੀਦਾ। ਕਿਉਂ? ਕਿਉਂਕਿ ਮਾਲਕ ਕੁੱਲੀ ਵੀ ਉਹਦੀ ਢਾਉਂਦਾ ਗਾ, ਜਿਹਦੀ ਮਾਲਕ ਦੇ ਮਨ ਦੇ ਵਿੱਚ ਨਾ ਉਹ ਜਗ੍ਹਾ ਦੇ ਉੱਪਰ ਉਹ ਵਿਅਕਤੀ ਦੇ ਲਈ ਮਹਿਲ ਬਣਾਉਣ ਦੀ ਇੱਛਾ ਹੋਵੇ। ਜਿਹਦੇ ਘਰ ਦੇ ਵਿੱਚ ਜਿਹਦੀ ਹੁਣ ਕੁੱਲੀ ਨਹੀਂ ਢਾਈ ਜਾਵੇਗੀ, ਉੱਥੇ ਮਹਿਲ ਕਿੱਦਾਂ ਖੜ੍ਹਾ ਹੋ ਜਾਵੇਗਾ? ਇਸ ਲਈ ਭਾਈ ਮਾਲਕ ਕੁੱਲੀ ਵੀ ਉਹਨਾਂ ਦੀ ਢਾਉਣੀ ਕਰਦਾ ਗਾ, ਜਿਹਦੀ ਮਾਲਕ ਦੇ ਮਨ ਦੇ ਵਿੱਚ ਮਹਿਲ ਦੀ ਇੱਛਾ ਹੋਵੇ। ਮੁਸੀਬਤਾਂ ਦੇ ਨਾਲ ਸਾਡੇ ਜੀਵਨ ਦੇ ਵਿੱਚ ਸੁੱਖ ਹੀ ਆਉਂਦੇ ਨੇ। ਜੇ ਸਦਾ ਸੁਖਮਈ ਜੀਵਨ ਦੀ ਆਸ ਰੱਖੀਏ ਨਾ ਮਨ ਦੇ ਵਿੱਚ, ਫਿਰ ਸਾਡੇ ਜੀਵਨ ਦੀ ਕੋਈ ਵੈਲਿਊ ਨਹੀਂ ਰਹੇਗੀ। ਜਿੱਦਾਂ ਜਹਾਜ਼ ਹੈ, ਉਹ ਜਦੋਂ ਆਸਮਾਨ ਦੇ ਵਿੱਚ ਉੱਡਦਾ ਹੈ, ਹਵਾਵਾਂ ਨੂੰ ਚੀਰਦਾ ਹੋਇਆ ਜਦੋਂ ਦੂਜੀ ਮੰਜ਼ਿਲ ਦੇ ਉੱਪਰ ਸਵਾਰੀਆਂ ਨੂੰ ਲੈ ਕੇ ਪਹੁੰਚਦਾ ਨਾ ਦੂਜੇ ਦੇਸ਼ ਦੇ ਵਿੱਚ, ਫਿਰ ਉਹਦੀ ਮਹੱਤਤਾ ਹੈਗੀ। ਜੇ ਹੁਣ ਏਅਰਪੋਰਟ ਤੇ ਹੀ ਖੜ੍ਹਿਆ ਰਹੇ ਜਹਾਜ਼, ਨਾ ਉਹਦੇ ਵਿੱਚ ਕਿਸੇ ਸਵਾਰੀ ਨੇ ਬੈਠਣਾ ਗਾ ਤੇ ਨਾ ਉਹਦੀ ਕੋਈ ਮਹੱਤਤਾ ਰਹਿਣੀ ਹੈਗੀ। ਚਲਦੇ ਜਹਾਜ਼ ਦੀ ਇੱਕ ਮੰਜ਼ਿਲ ਤੋਂ, ਇੱਕ ਦੇਸ਼ ਤੋਂ ਦੂਜੇ ਦੇਸ਼ ਜਾਣ ਦੇ ਵਾਸਤੇ ਹੀ ਉਹਦੀ ਵੈਲਿਊ ਹੈ। ਜੇ ਇੱਕ ਥਾਂ ਦੇ ਉੱਪਰ ਖੜ੍ਹਾ ਗਾ, ਉਹਦੀ ਕੋਈ ਵੈਲਿਊ ਨਹੀਂ ਹੋਵੇਗੀ। ਗੁਰੂ ਵੀ ਸਾਡੀਆਂ ਪ੍ਰੀਖਿਆਵਾਂ ਲੈ ਕੇ ਵੇਖਦਾ ਗਾ ਕਿ ਕਿੰਨੀ ਕੁ ਇਹਦੇ ਮਨ ਦੇ ਵਿੱਚ ਇੱਛਾ, ਸਤਿਕਾਰ ਕਿੰਨਾ ਕੁ, ਅਦਬ ਕਿੰਨਾ ਕੁ। ਦੁੱਖਾਂ ਦੀ ਭੱਠੀ ਦੇ ਵਿੱਚ ਗੁਰੂ ਆ ਨਾ ਜਿਹੜਾ, ਉਹ ਆਪਣੇ ਸਿੱਖ ਨੂੰ ਪਾ ਕੇ ਹੀਰਾ ਬਣਾ ਦਿੰਦਾ ਗਾ। ਜਿਹੜੇ ਪੱਥਰ ਨੇ ਸੱਟ ਨਹੀਂ ਖਾਧੀ ਨਾ, ਉਹਨੂੰ ਸਦਾ ਹੀ ਸੱਟਾਂ ਖਾਣੀਆਂ ਪੈਣਗੀਆਂ। ਪਰ ਜਿਹੜੇ ਪੱਥਰ ਨੇ ਸੱਟ ਖਾ ਲਈ ਤੇ ਉਹਦੀ ਮੂਰਤੀ ਬਣ ਗਈ, ਉਹਦੀ ਪੂਜਾ ਹੁੰਦੀ ਹੈਗੀ। ਇਸ ਲਈ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ।